ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਸਾਡੇ ਨਾਲ ਨੇ ਚੰਨਣ ਬਾਂਦਰ ਜੀ, ਜੋ ਕਿ ਇੱਕ ਮਾਨਸਿਕ ਰੋਗਾਂ ਦੇ ਵਿਸ਼ੇਸ਼ੱਗ ਨੇ, ਐਕਸਪਰਟ ਨੇ ਤੇ ਅਕਸਰ ਇਹ ਮਾਨਸਿਕ ਰੋਗੀਆਂ ਨੂੰ ਠੀਕ ਕਰਦੇ ਨੇ, ਕੇਂਦਰ ਵੀ ਚਲਾ ਰਹੇ ਨੇ। ਤਾਂ ਇਹਨਾਂ ਨਾਲ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ, ਤਾਂ ਕੁਛ ਇਹਨਾਂ ਤੋਂ ਆਪਾਂ ਜਾਣਕਾਰੀ ਹਾਸਲ ਕਰਦੇ ਹਾਂ। ਅਕਸਰ ਕੀ ਹੈ ਕਿ ਸਾਡੇ ਸਮਾਜ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਪਈ ਹੈਗੀ ਹੈ ਵੀ ਸੁਪਨੇ ਆਉਂਦੇ ਆ, ਔਰ ਸੁਪਨੇ ਹਰ ਕਿਸੇ ਨੂੰ ਆਉਂਦੇ ਆ ਤੇ ਉਹਨਾਂ ਸੁਪਨਿਆਂ ਨਾਲ ਬਹੁਤ ਸਾਰੀਆਂ ਧਾਰਨਾਵਾਂ ਪਈਆਂ ਨੇ, ਬਹੁਤ ਸਾਰੇ ਏਦਾਂ ਦੇ ਪਏ ਸੰਕਲਪ ਪਏ ਨੇ ਵੀ ਯਾਰ ਆਹ ਇਸ ਤਰ੍ਹਾਂ ਦਾ ਸੁਪਨਾ ਆ ਗਿਆ, ਸੁਪਨੇ ਰਾਤ ਸਾਨੂੰ ਆਹ ਚੀਜ਼ ਦਿਸੀ ਤਾਂ ਸਾਡਾ ਆਹ ਨੁਕਸਾਨ ਹੋ ਜਾਊਗਾ, ਆਹ ਸੁਪਨਾ ਚੰਗਾ ਹੁੰਦਾ, ਆਹ ਸੁਪਨਾ ਮਾੜਾ ਹੁੰਦਾ ਹੈ। ਅਸਲ ਵਿੱਚ ਸੁਪਨੇ ਹੈ ਕੀ? ਕੀ ਇਹ ਵਾਕਈ ਚੰਗੇ ਮਾੜੇ ਹੁੰਦੇ ਆ? ਇਹਦੇ ਪਿੱਛੇ ਕੀ ਕਾਰਨ ਕੰਮ ਕਰਦੇ? ਇਹਨਾਂ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਚੰਨਣ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਤਾਂ ਜਿਵੇਂ ਚੰਨਣ ਜੀ, ਮੈਂ ਇਹ ਗੱਲ ਕੀਤੀ ਸ਼ੁਰੂ ਵਿੱਚ ਸੁਪਨੇ।
ਹਾਂਜੀ।
ਸੁਪਨੇ ਹਰ ਇੱਕ ਬੰਦੇ ਨੂੰ ਆਉਂਦੇ ਆ, ਰਾਤ ਨੂੰ ਜਦੋਂ ਬੰਦਾ ਸੌਂਦਾ ਹੈ, ਹਰ ਇੱਕ ਬੰਦੇ ਨੂੰ ਸੁਪਨੇ ਆਉਂਦੇ ਆ। ਪਰ ਇਹਨਾਂ ਸੁਪਨਿਆਂ ਦੇ ਲਈ ਲੋਕਾਂ ਦੇ ਵਿੱਚ ਬਹੁਤ ਸਾਰੀਆਂ ਧਾਰਨਾਵਾਂ ਹੈ। ਇਹਨਾਂ ਨੂੰ ਚੰਗੇ ਸੁਪਨੇ ਵੀ ਗਿਣਿਆ ਜਾਂਦਾ, ਇਹਨਾਂ ਨੂੰ ਮਾੜੇ ਸੁਪਨੇ ਵੀ ਗਿਣਿਆ ਜਾਂਦਾ ਹੈਗਾ। ਇਹਨਾਂ ਨੂੰ ਇਹ ਵੀ ਕਹਿੰਦੇ ਵੀ ਜਿਹੜਾ ਸਵੇਰੇ ਸਵੇਰੇ ਸੁਪਨਾ ਆਵੇ ਉਹ ਬਿਲਕੁਲ ਹੀ ਸੱਚਾ ਹੁੰਦਾ ਹੈ। ਤਾਂ ਸਾਡੇ ਦਰਸ਼ਕਾਂ ਨੂੰ ਇਹ ਚੀਜ਼ ਦੱਸੋ ਤੁਸੀਂ, ਅਸਲ ਦੇ ਵਿੱਚ ਸੁਪਨੇ ਹੈ ਕੀ, ਕਿਉਂ ਆਉਂਦੇ ਨੇ ਸਾਡੇ ਵਿੱਚ?
ਹਾਂ ਜਸਵੀਰ ਸੋਨੀ ਜੀ, ਜਿਹੜਾ ਮਨ ਆ, ਮਨ ਦੇ ਤਿੰਨ ਹਿੱਸੇ ਨੇ।
ਹਾਂਜੀ।
ਤਿੰਨ ਭਾਗਾਂ ਵੰਡਿਆ ਜਾ ਸਕਦਾ, ਜਿਵੇਂ ਕੌਨਸ਼ੀਅਸ ਮਾਈਂਡ ਆ।
ਅੱਛਾ ਜੀ।
ਸੁਚੇਤ ਮਨ ਆਪਾਂ ਜਿਹਨੂੰ ਕਹਿੰਦੇ ਆ।
ਅੱਛਾ ਜੀ।
ਇੱਕ ਅਚੇਤ ਮਨ ਜਿੱਥੇ ਸੌਂ ਜਾਂਦੇ ਡੂੰਘੇ ਆਪਾਂ।
ਠੀਕ ਹੈ ਜੀ।
ਇੱਕ ਸਬਕੌਂਸ਼ੀਅਸ ਮਾਈਂਡ ਆ, ਅਰਧ ਚੇਤ ਮਨ, ਜਿੱਥੇ ਸੁਪਨੇ ਆਉਂਦੇ ਨੇ।
ਅੱਛਾ ਜੀ।
ਹੁਣ ਆਪਾਂ ਗੱਲ ਕਰਨੀ ਆ ਸੁਪਨਿਆਂ ਦੀ, ਸੁਪਨੇ ਆਉਂਦੇ ਨੇ ਕਿਵੇਂ, ਸੁਪਨੇ ਕੀ ਹੁੰਦੇ ਨੇ।
ਅੱਛਾ ਜੀ।
ਜਦੋਂ ਜ਼ਿੰਦਗੀ ਬੰਦਾ ਕੰਮ ਕਰਦਾ, ਉਹ ਕੰਮ ਤੋਂ ਸੰਤੁਸ਼ਟੀ ਉਹਨੂੰ ਹੁੰਦੀ ਆ, ਨਹੀਂ ਕੰਮ ਹੁੰਦਾ, ਨਹੀਂ ਸੰਤੁਸ਼ਟ ਹੁੰਦਾ, ਕੋਈ ਕਾਰਨ ਕਰਕੇ ਹੋਰ ਉਹਦੇ 'ਚ ਕੋਈ ਵਿਘਨ ਪੈ ਗਿਆ, ਹੋਰ ਹੋ ਗਿਆ, ਜਾਂ ਉਹਨੂੰ ਮਾਨਸਿਕ ਤੌਰ 'ਤੇ ਕੋਈ ਉਲਝਣਾਂ 'ਚ ਉਲਝਿਆ ਗਿਆ। ਜਦੋਂ ਮਾਨਸਿਕ ਤੌਰ 'ਤੇ ਉਹਨੂੰ ਇਹ ਲੱਗਦਾ ਜਾਂ ਉਹਨੂੰ ਮਾਨਸਿਕ ਤੌਰ 'ਤੇ ਸੰਤੁਸ਼ਟੀ ਨਹੀਂ ਹੁੰਦੀ, ਉਹਦਾ ਉਹ ਸੰਤੁਸ਼ਟ ਨਹੀਂ ਹੁੰਦਾ, ਤਾਂ ਫਿਰ ਕੁਛ ਗੱਲਾਂ ਉਹਦੇ 'ਚੋਂ ਸਾਰੇ ਕੁਛ ਗੱਲਾਂ ਉਹ ਨਾ ਅਨਕੌਂਸ਼ੀਅਸ ਮਾਈਂਡ 'ਚ ਚਲੇ ਜਾਂਦੀਆਂ।
ਅੱਛਾ ਜੀ।
ਜਿਹੜੀਆਂ ਗੱਲਾਂ ਤੋਂ ਉਹਦੀ ਸੰਤੁਸ਼ਟੀ ਨਹੀਂ ਹੁੰਦੀ।
ਠੀਕ ਹੈ ਜੀ।
ਫਿਰ ਜਦੋਂ ਮਨੁੱਖ ਸੌਂਦਾ ਹੈ, ਸੌਣ ਤੋਂ ਬਾਅਦ ਉਹ ਜਿਵੇਂ ਬੰਦਾ ਜਾਗਦਾ ਸੁਚੇਤ ਮਨ 'ਚ ਹੁੰਦਾ ਹੈ, ਜਦੋਂ ਉਹ ਪੈਂਦਾ ਹੈ, ਪੈਣ ਤੋਂ ਪਹਿਲਾਂ ਅਚੇਤ ਮਨ ਜਾਣ ਤੋਂ ਪਹਿਲਾਂ ਅਰਧ ਚੇਤ ਮਨ 'ਚ ਜਾਂਦਾ ਹੈ।
ਹਾਂਜੀ। ਅੱਛਾ ਜੀ।
ਜਦੋਂ ਬੰਦਾ ਅਰਧ ਚੇਤ ਮਨ 'ਚ ਜਾਂਦਾ ਅਵਸਥਾ 'ਚ ਹੁੰਦਾ, ਉਦੋਂ ਫਿਰ ਨਾ ਜਿਹੜੇ ਉਹਦਾ ਅਚੇਤ ਮਨ ਆ, ਅਚੇਤ ਮਨ ਦੇ ਵਿੱਚ ਜਿਹੜੀਆਂ ਉਹਦੀਆਂ ਸੰਤੁਸ਼ਟੀ ਨਹੀਂ ਹੋਈਆਂ, ਜਿਹੜੀਆਂ ਸੰਤੁਸ਼ਟੀ ਹੋਈਆਂ ਆਸ਼ਾਵਾਂ ਉਹ ਪਈਆਂ ਨੇ, ਉਹ ਆਸ਼ਾਵਾਂ ਜਾਂ ਸੰਤੁਸ਼ਟੀ ਹੋਈਆਂ, ਉਹ ਆਸ਼ਾਵਾਂ ਜਿਹੜੀਆਂ ਅਨਕੌਂਸ਼ੀਅਸ ਮਾਈਂਡ ਦੇ ਵਿੱਚੋਂ ਸਬਕੌਂਸ਼ੀਅਸ ਮਾਈਂਡ ਦੇ ਥਰੂ ਉਹ ਸੁਪਨਾ ਬਣਦੀਆਂ ਨੇ।
ਹਾਂਜੀ।
ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹਨੂੰ ਪਤਾ ਲੱਗਦਾ ਵੀ ਐਂ ਹੋ ਰਿਹਾ, ਆਹ ਹੋ ਰਿਹਾ, ਜਾਂ ਉਹਨੂੰ ਕੋਈ ਲੱਗਦਾ ਭੈੜਾ ਸੁਪਨਾ ਆ ਰਿਹਾ, ਚੰਗਾ ਆ ਰਿਹਾ, ਉਹਦੇ ਚੰਗੀ ਚੀਜ਼ ਲੱਗ ਰਹੀ ਆ, ਉਹਨੂੰ ਮਾੜੀ ਲੱਗ ਰਹੀ ਆ, ਡਰਾਉਣੇ ਸੁਪਨੇ ਆ ਰਹੇ ਆ। ਸਾਰੀਆਂ ਉਹਦੀਆਂ ਜਿਹੜੀਆਂ ਅਨਕੌਂਸ਼ੀਅਸ ਮਾਈਂਡ ਆ, ਉਹਦੇ 'ਚ ਪਈਆਂ ਗੱਲਾਂ ਜਿਹੜੀਆਂ ਹੈਗੀਆਂ, ਉਹ ਸਬਕੌਂਸ਼ੀਅਸ ਮਾਈਂਡ ਦੇ ਥਰੂ ਉਹ ਸੁਪਨਾ ਹੁੰਦਾ ਹੈ। ਨੰਬਰ 2, ਜਿਹੜਾ ਸੁਪਨਾ ਆਉਂਦਾ ਹੈ, ਸੁਪਨਾ ਕਦੇ ਵੀ ਲਗਾਤਾਰ ਨਹੀਂ ਹੋਊਗਾ।
ਅੱਛਾ।
ਸਟੋਰੀ ਨਹੀਂ ਬਣਦੀ, ਕਹਾਣੀ ਨਹੀਂ ਬਣਦੀ ਸੁਪਨੇ ਦੀ। ਸੁਪਨਾ ਜਿਹੜੀਆਂ ਅਚੇਤ ਮਨ 'ਚ ਗੱਲਾਂ ਪਈਆਂ ਨੇ, ਅਚੇਤ ਮਨ ਦਾ ਖਾਨਾ ਉੱਤੇ ਸਟੋਰ ਹੋਈਆਂ ਨੇ, ਉਹ 'ਚ ਜੋ ਨਿਕਲਦੀਆਂ ਉਹ ਤਰਤੀਬਵਾਰ ਨਹੀਂ ਨਿਕਲਦੀਆਂ। ਕਿਤੇ ਕੋਈ ਗੱਲ ਨਿਕਲ ਗਈ, ਕੋਈ ਕਿਸੇ ਕੜੀ ਚੋਂ ਆ ਗਈ, ਕਿਤੇ ਕਿੱਧਰ ਹੋ ਗਈ, ਐਂ ਸੁਪਨਾ ਆਉਂਦਾ। ਸੁਪਨਾ ਸ਼ੁਰੂ ਕਿਤੇ ਹੋਰ ਹੁੰਦਾ, ਐਂਡ ਉਹਦਾ ਹੋਰ ਹੁੰਦਾ।
ਅੱਛਾ।
ਸ਼ੁਰੂ ਕਿਤੇ ਹੋਰ ਹੋ ਕੇ ਐਂਡ ਉਹਦਾ ਹੋਰ ਹੁੰਦਾ। ਸੁਪਨਾ ਲਗਾਤਾਰ ਨਹੀਂ ਹੁੰਦਾ ਕਦੇ, ਕਹਾਣੀ ਸਟੋਰੀ ਨਹੀਂ ਬਣਦੀ। ਇਹ ਸੁਪਨੇ ਨੇ, ਸੁਪਨਾ ਜ਼ਿੰਦਗੀ 'ਚ ਆਉਣੇ ਬਹੁਤ ਜ਼ਰੂਰੀ ਆ।
ਓਕੇ।
ਸੁਪਨੇ ਯਾਦ ਰਹਿਣੇ ਬਹੁਤ ਜ਼ਰੂਰੀ ਆ। ਇੱਕ ਕਾਫੀ ਇਹਦੇ 'ਚ ਜਿੰਨਾ ਕੁ ਮੈਨੂੰ ਗਿਆਨ ਮੈਂ ਆਪ ਹਾਸਲ ਕੀਤਾ, ਜਿੰਨਾ ਕੁ ਤੱਕ ਮੈਂ ਪਹੁੰਚਿਆ, ਵੀ ਇਹ ਆ ਸੁਪਨਾ ਜੇ ਬੰਦੇ ਨੂੰ ਯਾਦ ਰਹੇ ਤਾਂ ਸੁਪਨਾ ਉਹ ਜਿਹੜੀ ਉਹਦਾ ਅਚੇਤ ਮਨ ਆ, ਜਿੱਥੇ ਜਿਹੜੀ ਜਿਸ ਸਟੋਰ ਚੋਂ ਨਿਕਲ ਕੇ ਆਇਆ ਉਹ ਉਹਦੇ 'ਚ ਉਹ ਡਿਲੀਟ ਹੋ ਜਾਊਗਾ।
ਹਾਂਜੀ, ਓਕੇ।
ਤੇ ਜੇ ਉਹ ਸੁਪਨਾ ਭੁੱਲ ਜਾਂਦਾ ਹੈ, ਸੁਪਨਾ ਆਇਆ ਸੀ ਸਬਕੌਂਸ਼ੀਅਸ ਮਾਈਂਡ ਤੜਕੇ ਨੂੰ ਭੁੱਲ ਗਿਆ, ਨਹੀਂ ਆਇਆ, ਫਿਰ ਉਹ ਸਬਕੌਂਸ਼ੀਅਸ ਮਾਈਂਡ ਤੋਂ ਉਹ ਅਨਕੌਂਸ਼ੀਅਸ ਮਾਈਂਡ 'ਚ ਫਿਰ ਚਲਾ ਜਾਂਦਾ, ਫਿਰ ਕਿਤੇ ਆਉਂਦਾ ਰਹਿੰਦਾ।
ਓਕੇ, ਫਿਰ ਬਾਰ ਬਾਰ। ਇੱਕ ਇਹ ਦੱਸੋ ਉਹਨਾਂ ਜੀ ਸਾਨੂੰ ਵੀ ਇਹ ਸੁਪਨੇ ਜਿਹੜੇ ਹੈਗੇ ਆ, ਜਿਵੇਂ ਬੱਚਾ ਪੈਦਾ ਹੋ ਗਿਆ, ਪੈਦਾ ਹੋਣ ਤੋਂ ਬਾਅਦ ਕਿੰਨੀ ਉਮਰ ਤੋਂ ਆਉਣੇ ਸ਼ੁਰੂ ਹੋ ਜਾਂਦੇ, ਕਿੰਨੀ ਉਮਰ ਦੇ ਵਿੱਚ ਆ ਕੇ ਆਉਣੇ ਸ਼ੁਰੂ ਹੋ ਜਾਂਦੇ ਸੁਪਨੇ?
ਹੁਣ ਇਹ ਵੇਖੋ, ਜਦੋਂ ਉਹਦਾ ਮਾਈਂਡ ਮਨ ਨੇ ਵਰਕ ਕਰਨਾ ਸ਼ੁਰੂ ਕਰਤਾ, ਕੰਮ ਕਰਨਾ ਸ਼ੁਰੂ ਕਰਤਾ, ਉਦੋਂ ਹੀ ਉਹਦੇ ਸੁਪਨੇ ਬਣਨੇ ਸ਼ੁਰੂ ਹੋ ਜਾਂਦੇ ਨੇ। ਜਿਵੇਂ ਛੋਟੀ ਹੁਣ ਬੱਚਾ, ਹੁਣ ਆਪਾਂ ਇਹ ਵਿੱਚੋਂ ਇਹ ਆ ਵੀ ਉਹਦੇ ਸੁਪਨੇ ਬਣਨ ਦਾ ਕੋਈ ਪੱਕਾ ਹਰੇਕ ਦੇ ਟਾਈਮ ਸਿਰ ਨਹੀਂ ਹੋਊਗਾ, ਪੱਕਾ ਨਹੀਂ ਹੋਊਗਾ ਵੀ ਕਿਸੇ ਨੂੰ 2 ਮਹੀਨਿਆਂ ਤੇ ਹੋ ਜਾਂਦਾ, ਕਿਸੇ ਮਹੀਨੇ ਤੇ ਹੁੰਦਾ, ਤਿੰਨਾਂ ਤੇ ਹੁੰਦਾ। ਉਹਦੀ ਅਵਸਥਾ ਕਿਹੜੀ 'ਚ ਰਹਿ ਰਿਹਾ, ਕਿਹੜੀ 'ਚ ਡਿਵੈਲਪਮੈਂਟ ਹੋ ਰਹੀ ਹੈ, ਉਹਦੇ ਡਿਪੈਂਡ ਅਕੋਰਡਿੰਗ ਹੁੰਦਾ ਉਹ। ਜਦੋਂ ਮਾਂ ਉਹਨੂੰ ਸੁਹਾ ਰਹੀ ਆ, ਛੋਟਾ ਬੱਚਾ ਹੁੰਦਾ 2 ਮਹੀਨੇ, 3 ਮਹੀਨਿਆਂ ਦਾ, 4 ਦਾ, ਜਿਵੇਂ ਉਹ ਹਾਲਾਤਾਂ ਨਿਕਲਦਾ ਜਾਂਦਾ, ਉਹਨੂੰ ਖੁਸ਼ੀ ਵੀ ਮਿਲਦੀ, ਗਮੀ ਵੀ ਮਿਲਦੀ ਹੈ। ਉਹ ਖੁਸ਼ੀ ਚੋਂ ਖੁਸ਼ੀ ਪ੍ਰਾਪਤ ਕਰਦਾ, ਉਹ ਗਮੀ ਚੋਂ ਡਰ ਵੀ ਪੈਦਾ ਹੁੰਦੇ ਨੇ ਉਹਦੇ ਕੋਲੇ, ਉਹ ਡਰ ਵੀ ਮਹਿਸੂਸ ਕਰਦਾ, ਉਹ ਸੁਪਨੇ ਬਣਨੇ ਸ਼ੁਰੂ ਹੋ ਜਾਂਦੇ ਨੇ। ਸੁਪਨੇ ਬਹੁਤ ਛੋਟੀ ਉਮਰ 'ਚ 5-4 ਮਹੀਨਿਆਂ 'ਚ ਉਹਨੂੰ ਪਤਾ ਲੱਗਣ ਲੱਗਾ, ਆਲੇ ਦੁਆਲੇ ਦਾ ਲੱਗਣ ਲੱਗ ਜਾਂਦਾ, ਆਲਾ ਦੁਆਲਾ ਉਹ ਗ੍ਰਹਿਣ ਕਰਨ ਲੱਗ ਜਾਂਦਾ। ਜਦੋਂ ਆਲਾ ਦੁਆਲਾ ਗ੍ਰਹਿਣ ਕਰਨ ਲੱਗੂ, ਆਲੇ ਦੁਆਲੇ ਤੋਂ ਉਹਨੂੰ ਪਤਾ ਲੱਗਣ ਲੱਗੂਗਾ ਮੇਰੀ ਮਾਂ ਕੋਲੇ ਆਈ ਆ, ਮੈਨੂੰ ਉਹਨੇ ਫੀਡ ਦਿੱਤੀ ਆ, ਜਾਂ ਉਹਨੂੰ ਕੋਈ ਡਰ ਲੱਗਿਆ ਮੈਨੂੰ, ਐਂ ਜਿਵੇਂ ਉਹਨੂੰ ਲੋਰੀ ਦਿੰਦੇ ਆਪਾਂ ਐਂ ਕਰਕੇ ਉਹਨੂੰ ਡਰ ਲੱਗਿਆ ਵੀ ਡਿੱਗਣਾ, ਉਹ ਡਰ ਪੈਦਾ ਹੋ ਗਿਆ। ਇਸ ਤਰ੍ਹਾਂ ਹੀ ਇਹ ਡਰ ਪੈਦਾ ਹੋਣੇ, ਖੁਸ਼ੀ ਹੋਣੀ, ਇਹ ਬੱਚੇ ਦੇ ਛੋਟੀ ਉਮਰ 'ਤੇ ਸ਼ੁਰੂ ਹੋਣੇ ਸ਼ੁਰੂ ਹੋ ਜਾਂਦੇ 4-5 ਮਹੀਨਿਆਂ 'ਚ ਹੀ, ਤੇ ਉਹ ਬੱਚੇ ਦੇ ਮਨ ਉਦੋਂ ਕੰਮ ਕਰਨਾ ਸ਼ੁਰੂ ਕਰ ਜਾਂਦਾ, ਹੋਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਫਿਰ ਉਹਦਾ ਜਿਵੇਂ ਜਿਵੇਂ ਵਿਕਾਸ ਹੁੰਦਾ, ਜਿਵੇਂ ਜਿਵੇਂ ਆਲਾ ਦੁਆਲੇ 'ਚ ਉਹਨੂੰ ਜ਼ਿਆਦਾ ਸਮਝ ਆਉਂਦੀ, ਜਿਵੇਂ ਜਿਵੇਂ ਉਹਦਾ ਮਨ ਅੱਗੇ ਵੱਧਦਾ ਤਾਂ ਉਹਦੇ ਸੁਪਨੇ, ਜਿਹੜੇ ਦੂਜਾ ਮਨ ਦਾ ਹੈਗਾ ਵਿਕਾਸ, ਸੁਪਨੇ ਆ, ਉਹ ਵੱਧਦੇ ਵੱਧਦੇ ਰਹਿੰਦੇ ਆ, ਉਹ ਸੁਪਨੇ ਆਉਂਦੇ ਰਹਿੰਦੇ ਨੇ।
ਇੱਕ ਹੋਰ ਧਾਰਨਾ ਸਾਡੇ ਸਮਾਜ ਦੇ ਵਿੱਚ ਪਈ ਹੈ, ਕਹਿੰਦੇ ਵੀ ਜੇ ਸਵੇਰੇ ਸਵੇਰੇ ਸੁਪਨਾ ਆਉਂਦਾ ਹੈਗਾ, ਉਹ ਸੁਪਨਾ ਪੂਰੀ ਤਰ੍ਹਾਂ ਸੱਚ ਹੋ ਜਾਂਦਾ ਹੈ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਵੀ ਕੀ ਵਾਕਈ ਉਹ ਸੁਪਨਾ, ਜੇ ਮੰਨ ਲਓ ਕਿਸੇ ਨੂੰ ਸੁਪਨਾ ਆ ਗਿਆ ਵੀ ਆਪਾਂ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ ਵੀ ਉਹ ਬੰਦਾ ਕਿਤੇ ਉਹਦਾ ਕੋਈ ਘਟਨਾ, ਮਾੜੀ ਘਟਨਾ ਵਾਪਰੀ ਉਹਦੇ ਨਾਲ, ਅਕਸਰ ਮਾੜੀਆਂ ਘਟਨਾਵਾਂ ਨਾਲ ਹੀ ਇਹਨਾਂ ਨੂੰ ਕੀਤਾ ਜਾਂਦਾ, ਕੰਪੈਰੀਜ਼ਨ ਕੀਤਾ ਜਾਂਦਾ, ਤਾਂ ਉਹ ਕੀ ਉਹਨੂੰ ਸਵੇਰੇ ਸੁਪਨਾ ਆ ਗਿਆ ਤੇ ਕੀ ਇੱਦਾਂ ਦਾ ਹੈਗਾ ਹੋ ਸੰਭਵ ਹੁੰਦਾ ਵੀ ਇਹ ਉਹਦੇ ਨਾਲ ਉਹ ਘਟਨਾ ਵਾਪਰ ਜਾਣੀ ਹੈ? ਕਈ ਵਾਰੀ ਇਸ ਨੂੰ ਕਿਹਾ ਜਾਂਦਾ ਵੀ ਇਹ ਜਿਹੜੀ ਤੜਕੇ ਉਹੀ ਕੁਛ ਹੁੰਦਾ ਹੈਗਾ ਜਿਹੜੇ ਸੁਪਨੇ ਦੇ ਵਿੱਚ ਆਉਂਦਾ, ਉਹ ਗੱਲ ਸੱਚੀ ਹੋ ਜਾਂਦੀ ਹੈ। ਕਿੰਨੀ ਕੁ ਸੱਚਾਈ ਇਹਦੇ ਵਿੱਚ?
ਤੁਹਾਡੀ ਇਹ ਜਿਹੜੀ ਗੱਲ ਤੁਸੀਂ ਕਹੀ ਆ, ਇਹ ਕੋਈ ਸੱਚਾਈ ਨਹੀਂ।
ਅੱਛਾ।
ਇਹ ਕੋਈ ਵਿਗਿਆਨਕ ਆਧਾਰ ਨਹੀਂ। ਜਿਹੜਾ ਸੁਪਨਾ ਆਉਂਦਾ, ਉਹ ਬੀਤੇ ਸਮੇਂ ਦਾ ਆਉਂਦਾ।
ਓਕੇ।
ਜਿਹੜਾ ਸੁਪਨਾ ਆਉਂਦਾ ਨਾ, ਉਹ ਬੀਤੇ ਸਮੇਂ ਦਾ ਹੈ, ਜੋ ਪਾਸਟ ਸਮੇਂ ਦਾ ਹੈ, ਫਿਊਚਰ ਦਾ ਨਹੀਂ ਹੁੰਦਾ। ਸੁਪਨਾ ਦਾ ਜੋ ਬੀਤੀਆਂ ਗੱਲਾਂ ਬੀਤੇ ਸਮੇਂ ਦੀਆਂ, ਉਹ ਆਪਣੇ ਅਨਕੌਂਸ਼ੀਅਸ ਮਾਈਂਡ 'ਚ ਪਈਆਂ, ਉਹ ਸਬਕੌਂਸ਼ੀਅਸ ਮਾਈਂਡ ਦੇ ਥਰੂ ਸੁਪਨੇ ਦੇ ਰੂਪ 'ਚ ਆਉਂਦੀਆਂ। ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਤਾਂ ਭਵਿੱਖ ਦੀ ਗੱਲ ਕਰ ਰਹੇ ਹੋ, ਭਵਿੱਖ ਦਾ ਸੁਪਨਾ ਭਵਿੱਖ ਬਾਰੇ ਕੋਈ ਨਹੀਂ ਆਉਂਦਾ।
ਓਕੇ।
ਹਾਂ, ਜਿਹੜੇ ਇਹ ਕਹਿੰਦੇ ਨੇ, ਬਹੁਤ ਬੰਦੇ ਮੇਰੇ ਕੋਲ ਇੱਕ ਦੋ ਤਿੰਨ ਕੇਸ ਵੀ ਆਏ ਸੀ ਅੱਜ ਤੋਂ 10-12 ਸਾਲ ਪਹਿਲਾਂ।
ਅੱਛਾ।
ਵੀ ਉਹਨਾਂ ਨੂੰ ਇਹ ਲੱਗਦਾ ਸੀ ਵੀ ਜਦੋਂ ਰਾਤ ਨੂੰ ਸੁਪਨਾ ਆਇਆ, ਫਲਾਨਾ ਗੁਆਂਢੀ ਆ, ਉਹ ਮਰ ਗਿਆ, ਤੇ ਤੜਕੇ ਉਹ ਘਰੇ ਦੱਸਦੇ ਵੀ ਉਹ ਫਲਾਨਾ ਗੁਆਂਢੀ ਮਰ ਗਿਆ, ਤੇ ਉਹਨੂੰ ਇਹ ਲੱਗਦਾ ਹੈ ਜਦੋਂ ਵੀ ਮੈਨੂੰ ਸੁਪਨਾ ਰਾਤ ਆਏ, ਘਰ ਦੇ ਕਹਿੰਦੇ ਵੀ ਉਹ ਫਲਾਣਾ ਗੁਆਂਢੀ ਮਰ ਗਿਆ, ਉਹਨੂੰ ਇਹ ਲੱਗਦਾ ਵੀ ਰਾਤ ਸੁਪਨਾ ਆਇਆ ਸੀ ਜਾਂ ਇਹੋ ਜਿਹੀਆਂ ਗੱਲਾਂ ਹੋਰ ਵੀ।
ਹਾਂਜੀ,
ਉਹਨੂੰ ਜਦੋਂ ਕੋਈ ਅਸਲੀ ਮੈਂ ਉਹ 'ਚ ਸਾਰਾ ਕੁਝ ਲੱਭਿਆ, ਫਿਰ ਹੌਲੀ ਹੌਲੀ ਜਦੋਂ ਪੜਤਾਲ 'ਚੋਂ ਇਹ ਗੱਲ ਨਿਕਲੀ ਵੀ ਜਿਹੜਾ ਸੁਪਨਾ ਉਹਨੂੰ ਆਇਆ ਸੀ ਨਾ, ਸੁਪਨਾ ਨਹੀਂ ਆਇਆ ਉਹਨੂੰ। ਜਦੋਂ ਗੱਲ ਉਹ ਬਿਮਾਰ ਆ, ਬਿਮਾਰੀ ਹੈ ਇੱਕ ਮਾਨਸਿਕ ਤੌਰ 'ਤੇ, ਉਹਨੂੰ ਜਦੋਂ ਕੋਈ ਘਟਨਾ ਆਸੇ ਪਾਸੇ ਘਰ ਦੇ ਮੈਂਬਰ ਉਹਦੇ ਹੋਰ ਆਂਢ ਗੁਆਂਢ ਵਾਲੇ ਦੱਸ ਦਿੰਦੇ ਵੀ ਆਹ ਘਟਨਾ ਐਂ ਹੋ ਗਈ, ਫਿਰ ਉਹਦਾ ਮਨ ਇਹ ਕਹਿੰਦਾ ਹੈ ਵੀ ਮੈਨੂੰ ਸੁਪਨਾ ਆਇਆ ਸੀ।
ਓਕੇ।
ਇਹ ਮਾਨਸਿਕ ਬਿਮਾਰੀ ਹੈ ਵੀ ਉਹਨੂੰ ਲੱਗਣ ਲੱਗਦਾ ਮੈਨੂੰ ਸੁਪਨਾ ਆਇਆ ਸੀ। ਸੁਪਨਾ ਨਹੀਂ ਆਇਆ ਹੁੰਦਾ ਵੈਸੇ, ਸੁਪਨਾ ਆਉਣ ਵਾਲੇ ਸਮੇਂ ਦਾ ਕਦੇ ਵੀ ਨਹੀਂ ਆਉਂਦਾ। ਸੁਪਨਾ ਤਾਂ ਬੀਤੇ ਸਮੇਂ ਦੇ ਜੋ ਵਾਪਰਿਆ, ਜੋ ਬੀਤੇ ਸਮੇਂ 'ਚ ਆਪਣੇ ਨਾਲ ਬੀਤਿਆ ਹੈ, ਉਹਦੇ ਬਾਰੇ ਸੁਪਨਾ ਹੁੰਦਾ ਹੈ।
ਉਹ ਸੁਪਨਾ। ਮਤਲਬ ਚੰਨਣ ਜੀ, ਤੁਹਾਡਾ ਕਹਿਣ ਤੋਂ ਭਾਵ ਇਹ ਵੀ ਜਿਹੜਾ ਸਾਡੇ ਸਮਾਜ 'ਤੇ ਇਹ ਪਿਆ ਹੈਗਾ ਨਾ ਸੰਕਲਪ ਪਿਆ ਹੈਗਾ ਵੀ ਆਹ ਤੜਕੇ ਦਾ ਸੁਪਨਾ ਸੱਚਾ ਹੁੰਦਾ, ਵੀ ਤੜਕੇ ਕਿਸੇ ਨੂੰ ਸਵੇਰੇ ਸਵੇਰੇ ਸੁਪਨਾ ਆ ਗਿਆ ਵੀ ਸੱਚਾ ਹੁੰਦਾ, ਉਹ ਕੋਈ ਏਦਾਂ ਦਾ ਸੁਪਨਾ ਆ ਗਿਆ, ਮਤਲਬ ਕਿਉਂਕਿ ਉਹ ਤਾਂ ਅੱਗੇ ਹੁਣ ਵੀ ਕੱਲ੍ਹ ਉਹ ਸੁਪਨੇ ਦੇ ਆਧਾਰ 'ਤੇ ਕੀ ਬਣਨਾ ਹੈਗਾ, ਤੇ ਤੁਹਾਡਾ ਕਹਿਣ ਦਾ ਭਾਵ ਹੈ ਵੀ ਉਹ ਸੁਪਨਾ ਸੱਚਾ ਨਹੀਂ ਹੁੰਦਾ, ਉਹ ਘਟਨਾ ਨਹੀਂ ਵਾਪਰਦੀ, ਵੀ ਕੱਲ੍ਹ ਕੀ ਹੋਣਾ ਉਹਦੇ ਬਾਰੇ ਕੋਈ ਸੁਪਨਾ।
ਨਹੀਂ ਹੁੰਦਾ, ਨਹੀਂ ਘਟਨਾ ਨਹੀਂ ਵਾਪਰਦੀ ਕੋਈ ਉਹਦੇ ਬਾਰੇ ਕੋਈ ਨਹੀਂ।
ਇੱਕ ਲਾਸਟ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਦੱਸੋ ਤੁਸੀਂ, ਇੱਕ ਗੱਲ ਕੀਤੀ ਹੈ ਸਟਾਰਟਿੰਗ ਦੇ ਵਿੱਚ ਹੁਣ ਜਿਵੇਂ ਮਨ ਬਾਰੇ ਗੱਲ ਕੀਤੀ ਤੁਸੀਂ ਵੀ ਜਿਵੇਂ ਸੁਚੇਤ ਮਨ, ਅਚੇਤ ਮਨ, ਅਰਧਚੇਤ ਮਨ, ਥੋੜ੍ਹੀ ਜਿਹੀ ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ ਵੀ ਇਹਦਾ ਕੀ ਪਾਰਟ ਹੁੰਦਾ ਹੈ, ਸੁਚੇਤ ਮਨ ਕੀ ਹੈ, ਅਰਧਚੇਤ ਮਨ ਕੀ ਹੈ ਤੇ ਜਿਹੜਾ ਅਚੇਤ ਮਨ ਕੀ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ।
ਹੁਣ ਸੁਚੇਤ ਮਨ ਤਾਂ ਆਪਾਂ ਹੁਣ ਬੈਠੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਹੋਰ ਬੰਦੇ ਤੁਰੇ ਫਿਰਦੇ, ਸੁਚੇਤ ਮਨ ਜਾਗਦੇ ਦਾ।
ਅੱਛਾ।
ਤੇ ਜਾਗਦਾ ਕੌਂਸ਼ੀਅਸ ਮਾਈਂਡ 'ਚ ਆ ਉਹ ਸਾਰਾ ਕੁਝ ਉਹਨੂੰ ਪਤਾ ਲੱਗਦਾ, ਆਲੇ ਦੁਆਲੇ ਦਾ ਪਤਾ, ਜੋ ਵਰਕ ਕਰ ਰਿਹਾ, ਕੰਮ ਕਰ ਰਿਹਾ, ਸਾਰਾ ਉਹਨੂੰ, ਉਹ ਸੁਚੇਤ ਮਨ। ਇੱਕ ਅਚੇਤ ਮਨ। ਅਚੇਤ ਮਨ ਉਦੋਂ ਜਦੋਂ ਸੌਂ ਗਿਆ ਬੰਦਾ, ਉਹਨੂੰ ਕੋਈ ਪਤਾ ਨਹੀਂ ਲੱਗਦਾ ਆਲੇ ਦੁਆਲੇ ਦਾ, ਕਿੱਥੇ ਪਿਆ, ਕੋਈ ਪਤਾ, ਜਿਵੇਂ ਆਪਾਂ ਕਹੀਏ ਵੀ ਬੰਦਾ ਮਰ ਗਿਆ।
ਹਾਂਜੀ।
ਮਰਿਆ ਹੁੰਦਾ, ਉਹਨੂੰ ਨਹੀਂ ਪਤਾ ਲੱਗਦਾ ਉਹ ਕਿੱਥੇ ਆ, ਉਹਨੂੰ ਇਹ ਨਹੀਂ ਪਤਾ ਲੱਗਦਾ ਮੇਰੇ ਕੋਈ ਅੰਦਰ ਪਿਆ, ਬਾਹਰ ਪਿਆ, ਮੈਂ ਕਿੱਥੇ ਆ, ਕੋਈ ਉਹ ਕਿਸੇ ਨਾਲ ਪਤਾ ਉਹਦਾ ਲਗਾਅ ਨਹੀਂ ਹੁੰਦਾ, ਉਦੋਂ ਉਹ ਅਚੇਤ ਮਨ 'ਚ ਆ। ਆਪਾਂ ਗੱਲ ਕੀਤੀ ਸਬਕੌਂਸ਼ੀਅਸ ਮਾਈਂਡ ਦੀ, ਅਰਧ ਚੇਤ ਮਨ ਦੀ, ਤੇ ਸੁਪਨੇ ਆਉਂਦੇ ਆ, ਸੁਪਨੇ ਦੀ ਗੱਲ ਵੀ ਕੀਤੀ ਆਪਾਂ। ਇਹ ਬੰਦਾ ਜਦੋਂ ਸੁਚੇਤ ਮਨ 'ਚ ਹੁੰਦਾ ਹੈ, ਪੈਣਾ ਸ਼ੁਰੂ ਕਰ, ਪੈ ਗਿਆ, ਲੇਟ ਗਿਆ, ਸੌਣਾ ਸ਼ੁਰੂ, ਨੀਂਦ ਆ ਰਹੀ ਉਹਨੂੰ। ਜਦੋਂ ਨੀਂਦ ਆਉਂਦੀ ਆ, ਪਹਿਲਾਂ ਉਹ ਬੰਦਾ ਅਚੇਤ ਮਨ ਚੋਂ ਜਾਣ ਤੋਂ ਪਹਿਲਾਂ ਪਹਿਲਾਂ ਉਹ ਅਰਧ ਚੇਤ ਮਨ 'ਚ ਜਾਂਦਾ ਹੈ।
ਅੱਛਾ ਜੀ।
ਜਦੋਂ ਪਹਿਲਾਂ ਕੌਂਸ਼ੀਅਸ ਮਾਈਂਡ 'ਚ ਆ, ਕੌਂਸ਼ੀਅਸ ਮਾਈਂਡ 'ਚ ਉਹ ਸੁਚੇਤ ਮਨ 'ਚ ਪੈ ਗਿਆ, ਪੈ ਕੇ ਪਹਿਲਾਂ ਉਹਨੇ ਅਰਧ ਚੇਤ ਮਨ 'ਚ, ਉਹ ਅਰਧ ਚੇਤ ਮਨ ਆ, ਉਹ ਸਬਕੌਂਸ਼ੀਅਸ ਮਾਈਂਡ ਆ ਜਿੱਥੇ ਸੁਪਨੇ ਆਉਂਦੇ ਨੇ। ਇੱਕ ਮੈਂ ਇਹ ਤੇ ਕਾਫੀ ਕੁਝ ਹੈ ਜਿੰਨਾ ਮੈਨੂੰ ਲੱਗਿਆ ਵੀ ਜਿਹੜੇ ਬੰਦੇ ਡਰਿੰਕ ਕਰਦੇ ਨੇ,
ਹਾਂਜੀ,
ਸ਼ਰਾਬ ਦੇ ਆਦੀ ਨੇ, ਤੇ ਉਹ ਬੰਦੇ ਉੱਥੇ ਘੱਟ ਰੋਕਦੇ, ਸਟੇਸ਼ਨ ਉਹਨਾਂ ਦਾ ਹੈ ਨਹੀਂ ਉਹ ਅਰਧ ਚੇਤ ਮਨ ਵਾਲਾ।
ਅੱਛਾ ਜੀ,
ਉਹ ਕਿਉਂਕਿ ਉਹ ਜਦੋਂ ਉਹ ਸ਼ਰਾਬ ਦੇ ਨਸ਼ੇ 'ਚ ਹੋਰ ਸਿੱਧੇ ਅਨਕੌਂਸ਼ੀਅਸ ਮਾਈਂਡ ਚਲੇ ਜਾਂਦੇ ਆ, ਉਹ ਮਤਲਬ ਅਚੇਤ ਮਨ 'ਚ ਚਲੇ ਜਾਂਦੇ ਆ। ਇਹ ਤਿੰਨ ਇਹਦੀਆਂ ਅਵਸਥਾ ਨੇ ਮਾਈਂਡ ਦੀਆਂ। ਤੇ ਜਿਹੜੀ ਗੱਲ ਹੋਰ ਹੁਣ ਜੀ, ਮੈਨੂੰ ਬੜੀ ਚੁੱਭਦੀ ਹੁੰਦੀ ਹੈ, ਮੈਂ ਸੁਣਦਾ ਕਿਸੇ ਤੋਂ, ਕੋਈ ਗਾਇਕ ਆ, ਹੋਰ ਆ, ਜਾਂ ਕੋਈ ਚੰਗਾ ਬੰਦਾ ਕਾਫੀ ਪੜ੍ਹਿਆ, ਪ੍ਰੋਫੈਸਰ ਗੱਲ ਕਰੀ ਜਾਂਦਾ, ਹੋਰ ਕਰੀ ਜਾਂਦਾ, ਡਾਕਟਰ ਗੱਲ ਕਰੀ ਜਾਂਦਾ ਨਾ, ਉਹ ਕੋਈ ਗੱਲ ਕਹਿੰਦੇ ਦਿਲ ਨਹੀਂ ਕਰਦਾ, ਦਿਲ ਤੋਂ ਨਹੀਂ ਮੰਨਦਾ, ਮੇਰਾ ਦਿਮਾਗ ਨਹੀਂ ਮੰਨਦਾ, ਦਿਮਾਗ ਉਹਦਾ ਸੀ। ਮੈਨੂੰ ਇਹ ਲੱਗਦਾ ਵੀ ਦਿਮਾਗ ਤੌਰ 'ਤੇ ਮੈਨੂੰ ਗੱਲ ਚੁੱਭਦੀ ਲੱਗੀ, ਦਿਮਾਗ ਮੇਰੋਂ ਇਹਨੂੰ ਗੱਲ ਦੁੱਖ ਲੱਗਿਆ ਦਿਮਾਗ ਨੂੰ, ਜਾਂ ਦਿਲ ਨੂੰ ਮੈਨੂੰ ਸੱਟ ਵੱਜੀ, ਦਿਲ ਮੇਰਾ ਗੱਲ ਨੂੰ ਐਂ ਸਮਝਦਾ, ਦਿਲ ਮੇਰਾ ਪਿਆਰ ਕਰਦਾ ਕਿਸੇ ਨੂੰ। ਦਿਲ ਜਿਹੜੀਆਂ ਗੱਲਾਂ ਇਹ ਲੱਗੀਆਂ ਦਿਲ ਤੇ ਦਿਮਾਗ ਦੀਆਂ, ਇਹ ਗੱਲਾਂ ਮੈਨੂੰ ਨਹੀਂ ਲੱਗੀਆਂ ਉਹਨਾਂ ਨੂੰ ਕੋਈ, ਇਹ ਗੱਲਾਂ ਹੀ ਮਾਈਂਡ ਨਾਲ ਸੰਬੰਧਿਤ, ਮਨ ਨਾਲ ਸੰਬੰਧਿਤ ਹੈ।
ਹਾਂਜੀ, ਓਕੇ, ਓਕੇ।
ਵੀ ਜਿਹੜੀਆਂ ਗੱਲਾਂ ਆਪਾਂ ਕਰ ਰਹੇ ਹਾਂ, ਕੀ ਚੰਗਾ ਲੱਗਦਾ, ਕੀ ਮਾੜਾ ਲੱਗਦਾ, ਕੀ ਅਨੁਭਵ ਹੋ ਰਿਹਾ ਉਹਨੂੰ, ਕੀ ਹੋ ਰਿਹਾ, ਸਾਰਾ ਇਹ ਮਾਈਂਡ ਮਨ ਨਾਲ ਸੰਬੰਧਿਤ ਆ, ਨਾ ਕਿ ਦਿਲ ਨਾਲ ਤੇ ਨਾ ਇਹ ਦਿਮਾਗ ਨਾਲ। ਇਹਦਾ ਵੀ ਇਹ ਨਿਖੇੜਾ ਨਹੀਂ ਕਰ ਰਹੇ ਬਹੁਤੇ ਬੰਦਿਆਂ ਦਾ। ਜਿੰਨੇ ਵੀ ਆਪਣੇ ਆ ਹੁਣ ਗਾਇਕ ਹੈਗੇ ਆ, ਗਾਉਂਦੇ ਨੇ, ਕਰਦੇ ਨੇ, ਇਹ ਦਿਲ ਨਾਲ ਹੀ ਜੋੜ ਲੈਂਦੇ ਆ ਗੱਲ ਨੂੰ ਜਾਂ ਦਿਮਾਗ ਨਾਲ ਜੋੜ ਲੈਂਦੇ ਨੇ। ਇਹ ਅਸਲੀ ਇਹ ਮਨ ਦੀ ਗੱਲ ਹੁੰਦੀ ਹੈ।
ਹਾਂਜੀ।
ਤਾਂ ਇਹਦੇ ਵਿੱਚ ਇੱਕ ਲਾਸਟ ਸਵਾਲ ਹੈ ਚੰਨਣ ਜੀ।
ਹਾਂਜੀ।
ਜਿਵੇਂ ਆਪਾਂ ਤੁਸੀਂ ਗੱਲ ਕੀਤੀ ਹੈ ਵੀ ਜਿਹੜੇ ਸੁਪਨੇ ਨੇ ਉਹ ਬੀਤੀਆਂ ਦੀਆਂ ਯਾਦਾਂ ਕਹਿ ਲਓ ਜਾਂ ਮਤਲਬ ਸਮੇਂ ਦੀਆਂ ਤੁਹਾਡੇ ਕੋਲ ਉਹ ਤੁਹਾਡੇ ਮਾਈਂਡ ਦੇ ਵਿੱਚ ਪਈਆਂ ਤੁਹਾਡੇ, ਜਿਵੇਂ ਤੁਸੀਂ ਦੱਸਿਆ ਹੈਗਾ, ਤੇ ਕੀ ਜਿਹੜੀਆਂ ਵਰਤਮਾਨ ਦੇ ਵਿੱਚ ਘਟਨਾਵਾਂ ਵਾਪਰਦੀਆਂ ਨੇ, ਕਈ ਵਾਰੀ ਘਟਨਾਵਾਂ ਵਾਪਰਦੀਆਂ, ਜਿਵੇਂ ਆਪਾਂ ਉਦਾਹਰਨ ਲੈ ਲੈਂਦੇ ਵੀ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ ਜਾਂ ਦੇਖ ਲਿਆ ਜਾਂ ਉਹ ਕਰ ਲਿਆ ਜਾਂ ਕੋਈ ਹੋਰ ਇੱਦਾਂ ਦੀ ਘਟਨਾ ਵਾਪਰ ਗਈ ਜਾਂ ਕੋਈ ਕਿਸੇ ਦਾ ਨੁਕਸਾਨ ਹੋ ਗਿਆ ਜਾਂ ਹੋਰ ਹੋ ਗਿਆ, ਕੀ ਇਹ ਵਰਤਮਾਨ ਦੇ ਵਿੱਚ ਵੀ ਸੁਪਨੇ ਦੇ ਵਿੱਚ ਆਉਂਦੀਆਂ ਨੇ? ਇਹਨਾਂ ਦਾ ਕੋਈ ਰੋਲ ਹੈ ਸੁਪਨਿਆਂ ਦੇ ਵਿੱਚ ਇਹਨਾਂ ਦਾ?
ਵੇਖੋ, ਜੋ ਤੁਸੀਂ ਕਿਹਾ ਹੈ ਵਰਤਮਾਨ 'ਚ ਸੁਚੇਤ ਮਨ 'ਚ ਜੋ ਵਾਪਰਦਾ, ਜੋ ਘਟਨਾ ਵਾਪਰਦੀ, ਐਕਸੀਡੈਂਟ ਹੋਇਆ ਕਿਸੇ ਦਾ, ਕੋਈ ਘਟਨਾ ਵਾਪਰ ਗਈ, ਇਹ ਜਿਹੜਾ ਨਾ ਜਿਹੜੀਆਂ ਵਾਪਰਦੀਆਂ ਸਾਰਾ ਹੁੰਦਾ, ਸਾਰੀਆਂ ਹੀ ਸੁਪਨਾ ਆਊਗਾ, ਕਿਉਂਕਿ ਉਹਦੇ ਚੋਂ ਜਿਹੜੀਆਂ ਅਤਰਿਪਤ ਹੁੰਦੀਆਂ ਹੈ, ਉਹਦੇ ਅਤਰਿਪਤ 'ਚ ਕੁਛ ਉਹਦਾ ਹਿੱਸਾ ਜਿਹੜਾ ਹੈਗਾ ਉਹ ਅਨਕੌਂਸ਼ੀਅਸ ਮਾਈਂਡ 'ਚ ਜਾਂਦਾ।
ਅੱਛਾ।
ਅਨਕੌਂਸ਼ੀਅਸ ਮਾਈਂਡ 'ਚ ਜੋ ਹਿੱਸਾ ਜਾਊਗਾ ਉਹਦੇ ਤੋਂ ਹੀ ਸੁਪਨੇ ਜਿਹੜੇ ਉਹ ਸਬਕੌਂਸ਼ੀਅਸ ਮਾਈਂਡ ਦੇ ਥਰੂ ਆਉਣਗੇ।
ਆਉਣਗੇ। ਮਤਲਬ ਉਹ ਜੇ ਹੁਣ ਵਰਤਮਾਨ 'ਚ ਤੁਹਾਡਾ ਕਹਿਣ ਦਾ ਭਾਵ ਹੈ ਵਰਤਮਾਨ ਦੇ ਵਿੱਚ ਕੋਈ ਗੱਲ ਘਟਦੀ ਹੈ ਤਾਂ ਉਹ ਅੱਗੇ ਜਾ ਕੇ ਉਹ ਕਿਤੇ ਉਸ ਦਾ ਸੁਪਨਾ ਆ ਸਕਦਾ ਹੈ।
ਆ ਸਕਦਾ।
ਇਹੀ ਚੀਜ਼ ਨਿਕਲਦਾ।
ਹਾਂ, ਨਿਕਲ ਸਕਦਾ।
ਤਾਂ ਦੋਸਤੋ, ਇਹ ਸਾਡੇ ਨਾਲ ਇੱਕ ਮਾਨਸਿਕ ਰੋਗਾਂ ਦੇ ਐਕਸਪਰਟ ਚੰਨਣ ਵਾਂਦਰ ਜੀ, ਜਿਨ੍ਹਾਂ ਨੇ ਬੜੇ ਹੀ ਵਧੀਆ ਤੇ ਬੜੇ ਵਿਸਤਾਰਪੂਰਵਕ ਢੰਗ ਨਾਲ ਦੱਸਿਆ ਕਿ ਸੁਪਨੇ ਹੈ ਕੀ, ਸੁਪਨੇ ਆਉਂਦੇ ਕਿਉਂ, ਸੁਪਨਿਆਂ ਦੀ ਹਕੀਕਤ ਕੀ ਹੈ, ਇਹਦੇ ਬਾਰੇ ਜਾਣਕਾਰੀ ਦਿੱਤੀ। ਔਰ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਦੋਸਤੋ। ਫਿਰ ਕਿਸੇ ਹੋਰ ਐਸੀ ਜਾਣਕਾਰੀ ਦੇ ਨਾਲ, ਐਸੀ ਸਟੋਰੀ ਦੇ ਨਾਲ ਫਿਰ ਮਿਲਦੇ ਹਾਂ। ਤਦ ਤੱਕ ਨਮਸਕਾਰ, ਬਹੁਤ ਬਹੁਤ ਧੰਨਵਾਦ।
ਧੰਨਵਾਦ।